ਤਾਂ ਗੁਰੂ ਸਾਹਿਬ ਜੀ ਸਾਨੂੰ ਫਿਰ ਅੱਗੇ ਕਹਿੰਦੇ ਕਹਿੰਦੇ, ਦੇਖ ਜਦੋਂ ਤੂੰ ਸਾਰੇ ਫਿਕਰ ਮੁਕਾ ਕੇ ਤੇ ਗੁਰੂ ਦੀ ਹਜ਼ੂਰੀ ਵਿੱਚ ਨਤਮਸਤਕ ਹੋਵੇਂਗਾ, ਆ ਜਿਹੜਾ ਆਪਾਂ ਝੋਲੀ ਅੱਡਦੇ ਨਾ, ਇਹ ਝੋਲੀ ਕੱਪੜੇ ਦੀ ਨਹੀਂ, ਅਸੀਂ ਆਪਣੇ ਬੋਧ ਵਾਲੀ ਝੋਲੀ ਖੋਲੀਏ। ਆ ਦੋ ਹੱਥ ਕਰਦੇ ਨਾ ਅਸੀਂ ਗੁਰੂ ਅੱਗੇ ਮੱਥਾ ਟੇਕਣ ਲੱਗਿਆਂ, ਕਹਿੰਦੇ ਭਾਈ ਇਹ ਅਸਲ 'ਚ ਦਿਮਾਗ ਨੂੰ ਖੋਲ ਕੇ ਦਿਮਾਗ 'ਚ ਕੁਝ ਪਵਾ ਲੈ, ਮੰਗ ਲੈ ਕੁਝ। ਤਾਂ ਫਿਰ ਵਾਹਿਗੁਰੂ ਕਿਰਪਾ ਕਰਦੇ ਨੇ ਤੇ ਫਿਰ ਕਹਿੰਦੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਏ ਵਾਹਿਗੁਰੂ ਮੇਰੇ ਤੇ ਕਿਰਪਾ ਕਰ, ਮੈਂ ਗੁਣਹੀਣ ਹਾਂ। ਮੈਂ ਤਾਂ ਇੱਕ ਜਿਵੇਂ ਛੋਟਾ ਜਿਹਾ ਬੱਚਾ ਹੁੰਦਾ ਨਾ, ਉਹਨੂੰ ਬੋਧ ਨਹੀਂ ਹੁੰਦੀ ਵਾਧੇ ਘਾਟੇ ਦੀ, ਮੈਂ ਤਾਂ ਤੇਰੇ ਦਰ ਦਾ ਬੱਚਾ। ਰਾਖ ਪਿਤਾ ਪ੍ਰਭ ਮੇਰੇ, ਇਹ ਮੇਰੇ ਪਿਤਾ, ਇਹ ਮੇਰੇ ਬਾਪੂ, ਮੇਰੇ ਤੇ ਕਿਰਪਾ ਕਰ। ਕੀ ਕਿਰਪਾ ਕਰ? ਮੋਹਿ ਨਿਰਗੁਣ ਸਭ ਗੁਣ ਤੇਰੇ, ਸਾਰੇ ਗੁਣ ਤੇਰੇ ਵੱਸ ਵਿੱਚ ਹਨ, ਜਿਸ ਤੇ ਮਿਹਰ ਕਰੇ ਉਸੇ ਨੂੰ ਮਿਲਦੇ ਹਨ, ਮੈਨੂੰ ਵੀ ਆਪਣੇ ਗੁਣ ਬਖਸ਼ ਦੇ, ਔਗਣਾਂ ਤੋਂ ਬਚਾ ਲੈ ਸੱਚੇ ਪਾਤਸ਼ਾਹ, ਮੈਨੂੰ ਵੀ ਆਪਦੇ ਚਰਨਾਂ ਨਾਲ ਜੋੜ ਲੈ। ਮੈਂ ਭਟਕਦਾ ਫਿਰਦਾ ਥਾਂ ਥਾਂ ਤੇ, ਹਰ ਥਾਂ ਤੇ ਭਟਕਣਾ ਲੱਗੀ ਹੋਈ ਹੈ। ਤੇ ਅੱਜ ਵੀ ਆਪਾਂ ਕਿਸੇ ਬੱਚੇ ਨੂੰ ਥੋੜਾ ਬਹੁਤਾ ਕਿਤੇ ਕਹਿ ਦਈਏ ਨਾ, ਸਭ ਤੋਂ ਪਹਿਲਾਂ ਬੱਚਾ ਆਪਣੇ ਮਾਪਿਆਂ ਨੂੰ ਦੱਸਦਾ ਜਾ ਕੇ। ਉਹਨੂੰ ਛੋਟੇ ਜਿਹੇ ਬੱਚੇ ਨੂੰ ਪਤਾ ਹੈ ਕਿ ਅਸਲ 'ਚ ਮੇਰਾ ਸਿਰ ਦਾ ਮਾਲਕ ਕੌਣ ਹੈ। ਮਾਣ ਕਰਦਾ ਹੈ ਆਪਣੇ ਪਿਤਾ ਦਾ ਤੇ ਆਪਣੀ ਮਾਤਾ ਦਾ, ਭਾਵੇਂ ਰੋਂਦਾ ਜਾਵੇ ਤੇ ਭਾਵੇਂ ਉਹ ਭੱਜਿਆ ਜਾਵੇ, ਉਹ ਜਾ ਕੇ ਆਪਣੀ ਮਾਂ ਨੂੰ ਜਾਂ ਪਿਤਾ ਨੂੰ ਜ਼ਰੂਰ ਦੱਸਦਾ ਕਿ ਬਾਪੂ ਮੈਨੂੰ ਐਂ ਕਹਿੰਦੇ ਆ ਕੋਈ, ਮੈਨੂੰ ਕੀ ਮਾਰਦਾ। ਅਸੀਂ ਗੁਰੂ ਦੀ ਹਜ਼ੂਰੀ ਵਿੱਚ ਆਉਂਦੇ ਹਾਂ, ਅਸੀਂ ਪਹਿਲੀ ਗੱਲ ਤਾਂ ਸਾਨੂੰ ਅਰਦਾਸ ਕਰਨ ਦਾ ਹੀ ਨਹੀਂ ਵਾਲਾ, ਅਸੀਂ ਕਿਵੇਂ ਗੁਰੂ ਤੋਂ ਕੁਝ ਮੰਗਣਾ ਹੈ। ਜੇ ਕੁਝ ਮੰਗ ਵੀ ਲਈਏ ਤਾਂ ਸਾਨੂੰ ਉਹ ਝੋਲੀ ਪਵਾਉਣਾ ਨਹੀਂ ਆਉਂਦਾ, ਔਰ ਰੱਬ ਝੋਲੀ ਪਾ ਵੀ ਦੇਵੇ, ਕਿਰਪਾ ਕਰ ਹੀ ਦੇਵੇ ਕਿ ਤਰਸ ਆ ਹੀ ਜਾਏ ਸੱਚੇ ਪਾਤਸ਼ਾਹ ਨੂੰ, ਫਿਰ ਸਾਨੂੰ ਸੰਭਾਲਣਾ ਨਹੀਂ ਆਉਂਦਾਗਾ। ਅਸੀਂ ਉਹਨੂੰ ਹੰਕਾਰ ਦੇ ਕੱਪੜੇ ਨਾਲ ਢੱਕਦੇ ਹਾਂ, ਫਿਰ ਹੰਕਾਰ ਹੋ ਜਾਂਦਾ ਸਾਨੂੰ। ਗੁਰੂ ਸਾਹਿਬ ਜੀ ਸਾਨੂੰ ਹਮੇਸ਼ਾ ਹੀ ਦਿੰਦਾ ਹੀ ਰਹਿੰਦਾ, ਕਦੀ ਸਾਡੇ ਤੋਂ ਖੋਹੰਦਾ ਨਹੀਂ। ਜੇ ਸਾਡੇ ਕੋਲੋਂ ਕੁਝ ਖੁੱਸਦਾ ਹੈ ਨਾ, ਤਾਂ ਸਾਡੇ ਕਰਮਾਂ ਕਰਕੇ ਖੁੱਸਦਾ ਹੈ। ਜੇ ਵਾਹਿਗੁਰੂ ਨੇ ਸਾਡੀ ਝੋਲੀ ਕੁਝ ਪਾ ਦਿੱਤਾ ਹੈ ਨਾ, ਤਾਂ ਸਾਡੇ ਤੋਂ ਨਹੀਂ ਸੰਭਾਲਿਆ ਗਿਆ, ਤੇ ਇਹਦੇ 'ਚ ਰੱਬ ਦਾ ਕੋਈ, ਪਰਮਾਤਮਾ ਦਾ ਕੋਈ ਕਸੂਰ ਥੋੜਾ ਹੈ। ਸਾਡੇ ਤੋਂ ਨਹੀਂ ਸੰਭਾਲਿਆ ਗਿਆ, ਸਾਡੀ ਬੰਦਗੀ ਨਹੀਂ ਸੀ, ਸਾਨੂੰ ਗਿਆਨ ਨਹੀਂ ਸੀ।
ਫਿਰ ਤਾਂ ਲੁਹਾਰ ਨੂੰ ਚੰਦਨ ਦਾ ਬਾਗ ਦੇਣ ਵਾਲੀ ਗੱਲ ਬਣ ਜਾਂਦੀ ਹੈ ਨਾ, ਵੀ ਲੁਹਾਰ ਨੂੰ ਚੰਦਨ ਦਾ ਬਾਗ ਦੇਤਾ ਰਾਜੇ ਨੇ ਤੇ ਲੁਹਾਰ ਨੇ ਕੋਲੇ ਬਣਾ ਕੇ ਵੇਚਤਾ। ਫਿਰ ਐਂ ਹੁੰਦਾ ਹੈ। ਸਾਨੂੰ ਵਾਹਿਗੁਰੂ ਦਾਤਾਂ ਬਹੁਤ ਦਿੰਦਾ ਹੈ, ਪਰ ਉਹਨਾਂ ਦਾਤਾਂ ਨੂੰ ਅਸੀਂ ਸੰਭਾਲ ਨਹੀਂ ਸਕਦੇ। ਦੋਸ਼ ਫਿਰ ਅਸੀਂ ਦਿੰਨੇ ਆ ਉਸ ਵਾਹਿਗੁਰੂ ਨੂੰ ਕਿ ਦੇਖੋ ਵਾਹਿਗੁਰੂ ਨੇ ਆਹ ਕਰਤਾ, ਪਰ ਗੁਰੂ ਸਾਹਿਬ ਕਹਿੰਦੇ ਨਾ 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 ਨਾ, ਇਹ ਨਹੀਂ। ਦੱਦਾ ਦੋਸ ਨਾ ਦਿਓ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਨਾ। ਕਹਿੰਦੇ ਹੋਰਨਾਂ ਨੂੰ ਦੋਸ਼ ਕਿਉਂ ਦੇਣਾ? ਸੰਭਾਲਿਆ ਤੇਰੇ ਤੋਂ ਨਹੀਂ ਗਿਆ ਕੁਝ, ਦੋਸ਼ ਰੱਬ ਨੂੰ, ਆਪਣੇ ਆਪ ਨੂੰ ਸੰਭਾਲ। ਤੇਰੇ ਕੋਲ ਜੋ ਪਰਮਾਤਮਾ ਨੇ ਦਾਤਾਂ ਦਿੱਤੀਆਂ ਨੇ ਉਹਨਾਂ ਨੂੰ ਸੰਭਾਲ, ਦੋਸ਼ ਕਿਸੇ ਨੂੰ ਨਾ ਦੇ। ਤਾਂ ਵਾਹਿਗੁਰੂ ਕਹਿੰਦੇ ਨੇ ਕਿ ਤੂੰ ਅਰਦਾਸ ਕਰ ਕਿ ਮੋਹਿ ਨਿਰਗੁਣ ਸਭ ਗੁਣ ਤੇਰੇ, ਮੈਨੂੰ ਮੇਰੇ ਪਿਤਾ ਤੇ ਪਰਮੇਸ਼ਵਰ ਤੇ ਮਾਣ ਹੈ, ਮੈਨੂੰ ਉਹੀ ਸਭ ਕੁਝ ਦੇਵੇਗਾ, ਮੈਂ ਉਸੇ ਤੋਂ ਹੀ ਮੰਗਣਾ ਹੈ। ਤੇ ਸਾਡਾ ਸਿੱਖਾਂ ਦਾ ਪਿਤਾ, ਸਾਡੇ ਸਿੱਖਾਂ ਦਾ ਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ, 10 ਗੁਰੂ ਸਾਹਿਬਾਨਾਂ ਦੀ ਪਾਵਨ ਬਾਣੀ, ਉਹ ਜਗਦੀ ਹੋਈ ਜੋਤ, ਇਹੀ ਸਾਡਾ ਗੁਰੂ ਹੈ, ਇਹੀ ਸਾਡਾ ਪਿਤਾ ਹੈ, ਪਰਮੇਸ਼ਵਰ ਹੈ। ਅਸੀਂ ਇਸੇ ਤੋਂ ਹੀ ਮੰਗਣਾ ਤੇ ਇਸੇ ਨੇ ਸਾਨੂੰ ਦੇਣਾ ਹੈ। ਤਾਂ ਇਸ ਕਰਕੇ ਸਾਨੂੰ ਮਾਣ ਵੀ ਇਸੇ ਗੁਰੂ ਦੇ ਦਰ ਤੇ ਹੀ ਹੋਣਾ ਚਾਹੀਦਾ ਹੈ। ਫਿਰ ਅੱਗੇ ਗੁਰੂ ਸਾਹਿਬ ਕਹਿੰਦੇ, ਪੰਚ ਬਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੇ। ਹੇ ਸਹਾਇਤਾ ਕਰਨ ਦੇ ਸਮਰੱਥ ਪ੍ਰਭੂ, ਮੈਂ ਗਰੀਬ ਇਕੱਲਾ ਹੀ ਹਾਂ ਤੇ ਮੇਰੇ ਵੈਰੀ ਕਾਮ ਆਦਿਕ ਪੰਜ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ ਮੇਰੇ ਵੈਰੀ ਨੇ, ਇਹ ਮੈਨੂੰ ਤਾਂ ਉੱਠਣ ਦਿੰਦੇ ਨਹੀਂ ਤੇ ਵੈਰੀ ਕਦੋਂ ਕਿਸੇ ਨੂੰ ਉੱਠਣ ਦਿੰਦਾ ਹੈ? ਸਾਡੇ ਸਭ ਤੋਂ ਵੱਡੇ ਵੈਰੀ ਬਾਹਰ ਕੋਈ ਨਹੀਂ, ਨਾ ਕੋ ਵੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਣਿਆਈ। ਸਾਡਾ ਕੋਈ ਵੈਰੀ ਬੇਗਾਨਾ ਨਹੀਂ, ਜੋ ਵੀ ਵੈਰ ਕਮਾ ਰਿਹਾ ਸਾਡੇ ਅੰਦਰੋਂ ਹੀ ਕੋਈ ਕਮਾ ਰਿਹਾ ਹੈ। ਗੁੱਸਾ ਸਾਨੂੰ ਅੰਦਰੋਂ ਆਉਂਦਾ ਹੈ, ਵਿਰੋਧਤਾ ਸਾਡੀ ਅੰਦਰੋਂ ਬਣਦੀ ਹੈ, ਕਾਮ ਸਾਡੇ ਅੰਦਰੋਂ ਜਾਗਦਾ ਹੈ, ਲੋਭ ਸਾਨੂੰ ਅੰਦਰੋਂ ਉਠਾਉਂਦਾ ਹੈ, ਅੰਦਰੋਂ ਉੱਠਦਾ ਲੋਭ। ਤਾਂ ਕਰਕੇ ਇਹ ਪੰਜ ਜਿਹੜੇ ਵੈਰੀ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਇਹ ਸਾਡੇ ਅੰਦਰ ਹੀ ਬੈਠੇ ਨੇ। ਹੁਣ ਚੋਰ ਹੋਵੇ ਘਰ ਦੇ ਅੰਦਰ ਤੇ ਪਹਿਰਾ ਲਾਈ ਰੱਖੀਏ ਬਾਹਰ ਵੀ ਕੋਈ ਅੰਦਰ ਨਾ ਆ ਜਾਏ, ਬਾਹਰੋਂ ਤਾਂ ਸਭ ਕੁਝ ਲੁੱਟਿਆ ਗਿਆ ਨਾ, ਅੰਦਰੋਂ ਸਭ ਕੁਝ ਲੁੱਟਿਆ ਗਿਆ ਬਾਹਰ ਖੜਿਆਂ ਖੜਿਆਂ। ਅਸੀਂ ਆਪਣੇ ਅੰਦਰੋਂ ਉਹਨਾਂ ਪੰਜਾਂ ਚੋਰਾਂ ਨੂੰ, ਬੇਈਮਾਨੀਆਂ ਨੂੰ ਕੱਢਣਾ। ਫਿਰ ਇਸ ਤੋਂ ਬਾਅਦ ਗੁਰੂ ਸਾਹਿਬ ਕਹਿੰਦੇ, ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੇ। ਕਹਿੰਦੇ ਮੇਰੀ ਸਹਾਇਤਾ ਕਰ, ਮੈਂ ਤੇਰੀ ਸ਼ਰਨ ਆਇਆ। ਇਹ ਪੰਜੇ ਮੈਨੂੰ ਦੁੱਖ ਬੜਾ ਦਿੰਦੇ ਨੇ ਤੇ ਬਹੁਤ ਸਤਾਉਂਦੇ ਨੇ, ਮੈਨੂੰ ਭਜਾਈ ਫਿਰਦੇ ਨੇ, ਕਦੀ ਲੋਭ ਵਿੱਚ, ਕਦੀ ਲਾਲਚ ਵਿੱਚ, ਕਦੀ ਕਾਮ ਵਾਸਨਾ ਵਿੱਚ, ਪਤਾ ਨਹੀਂ ਕਿੱਥੇ ਕਿੱਥੇ ਮੈਨੂੰ ਭਜਾਈ ਫਿਰਦੇ ਨੇ। ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰ, ਮੈਂ ਤੇਰੇ ਦਰ ਆਇਆ, ਰਹਿਮ ਕਰ ਮੇਰੇ ਤੇ।
ਰਹਿਮ ਮੰਗਦੇ ਪਏ ਨੇ ਸੱਚੇ ਪਾਤਸ਼ਾਹ। ਕਹਿੰਦੇ ਐਉਂ ਮੰਗੀਦਾ ਗੁਰੂ ਤੋਂ, ਐ ਵਾਹਿਗੁਰੂ ਤੋਂ ਕੁਛ ਮੰਗੀਏ, ਫਿਰ ਵਾਹਿਗੁਰੂ ਕਿਰਪਾ ਕਰਦੇ ਸਾਡੇ ਤੇ। ਫਿਰ ਅੱਗੇ ਕਹਿੰਦੇ ਕਰ ਕਰ ਹਾਰਿਓ ਅਨਕ ਬਹੁ ਭਾਤੀ, ਛੋਡੈ ਕਤਹੂ ਨਾਹੀ। ਕਹਿੰਦੇ ਵਾਹਿਗੁਰੂ ਮੈਂ ਬਹੁਤ ਜ਼ਿਆਦਾ ਹੀ ਕਹਿੰਦੇ ਮੈਂ ਤਾਂ ਇਹ ਜ਼ੋਰ ਲਾ ਕੇ ਦੇਖ ਲਿਆ, ਬੜੇ ਢੰਗ ਵਰਤ ਕੇ ਵੇਖ ਲਏ, ਹੁਣ ਮੈਂ ਹਾਰ ਗਿਆ। ਮੈਨੂੰ ਇਹ ਪੰਜੇ ਚੋਰ ਛੱਡਦੇ ਹੀ ਨਹੀਂ ਪਏ, ਮੈਂ ਇਕੱਲਾ। ਇਹਨਾਂ ਨੇ ਮੈਨੂੰ ਇੰਨਾ ਕੁ ਉਲਝਾਇਆ ਹੋਇਆ ਕਿ ਮੈਂ ਸਮਝ ਨਹੀਂ ਆ ਰਹੀ ਮੈਨੂੰ, ਮੈਂ ਜਾਵਾਂ ਕਿੱਧਰ ਨੂੰ। ਕਹਿੰਦੇ ਕਰ ਕਰ ਹਾਰਿਓ ਅਨਕ ਬਹੁ ਭਾਤੀ, ਛੋਡੈ ਕਤਹੂ ਨਾਹੀ। ਮੈਨੂੰ ਨਹੀਂ ਛੱਡਦੇ ਪਏ, ਮੇਰੀ ਬੰਦ ਖਲਾਸੀ ਕਰਵਾ ਸੱਚੇ ਪਾਤਸ਼ਾਹ। ਇਹ ਕਿਸ ਤਰ੍ਹਾਂ ਮੇਰੀ ਖਲਾਸੀ ਹੋਏਗੀ, ਕਿਵੇਂ ਕਿਰਪਾ ਹੋਏਗੀ? ਤਾਂ ਫਿਰ ਅੱਗੇ ਗੁਰੂ ਸਾਹਿਬ ਕਹਿੰਦੇ ਏਕ ਬਾਤ ਸੁਨ ਤਾਕੀ ਓਟਾ, ਸਾਧ ਸੰਗ ਮਿਟ ਜਾਹੀ। ਕਹਿੰਦੇ ਤੇਰੀ ਬੰਦ ਖਲਾਸੀ ਪਤਾ ਕਿਵੇਂ ਹੋਣੀ ਹੈ, ਤੂੰ ਕਿਵੇਂ ਰਿਹਾ ਹੋਣਾ ਇਹਨਾਂ ਤੋਂ, ਸਾਧ ਸੰਗਤ ਵਿੱਚ ਚੱਲ। ਏਕ ਬਾਤ ਸੁਣ ਤਾਕੀ ਓਟਾ, ਇਹ ਇੱਕ ਗੱਲ ਸੁਣ। ਕਹਿੰਦੇ ਗੁਰਸਿੱਖਾ ਗੱਲ ਸੁਣ ਕਿ ਇਹ ਸਾਧ ਸੰਗਤ ਵਿੱਚ ਰਿਹਾ ਇਹ ਮੁੱਕ ਜਾਂਦੇ ਨੇ, ਭੱਜ ਜਾਂਦੇ ਨੇ, ਤੇ ਮੈਂ ਤੇਰੀ ਸਾਧ ਸੰਗਤ ਦਾ ਆਸਰਾ ਲਿਆ ਸੱਚੇ ਪਾਤਸ਼ਾਹ। ਮੈਂ ਸੁਣਿਆ ਹੈ ਕਿ ਤੇਰੀ ਸੰਗਤ ਵਿੱਚ ਆਇਆ ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਖਤਮ ਹੋ ਜਾਂਦਾ ਹੈ, ਤੇ ਮੈਂ ਤੇਰੀ ਸਾਧ ਸੰਗਤ ਵਿੱਚ ਆ ਗਿਆ, ਮੇਰੇ ਤੇ ਵੀ ਕਿਰਪਾ ਕਰ ਦੇ। ਗੁਰੂ ਸਾਹਿਬ ਤੋਂ ਮੰਗ ਰਹੇ ਹਾਂ। ਇਹ ਪੰਜਵੇਂ ਪਾਤਸ਼ਾਹ ਬਾਣੀ ਦੇ ਰਾਹੀਂ ਐ ਸਮਝੋ ਕਿ ਜਿਵੇਂ ਅਸੀਂ ਗੁਰੂ ਤੋਂ ਮੰਗਦੇ ਹੋਈਏ, ਤੇ ਗੁਰੂ ਸਾਹਿਬ ਜੀ ਮੰਗ ਰਹੇ ਨੇ, ਕਹਿੰਦੇ ਫਿਰ ਮੇਰੇ ਤੇ ਵੀ ਕਿਰਪਾ ਕਰ ਦੇ, ਜੇ ਤੇਰੀ ਸੰਗਤ ਵਿੱਚ ਆਇਆ ਇਹਨਾਂ ਚੋਰਾਂ ਤੋਂ ਤੂੰ ਬਚਾਉਣਾ ਹੈ ਤੇ ਮੈਨੂੰ ਵੀ ਬਚਾ ਦੇ, ਮੈਂ ਤੇਰੇ ਦਰ ਆ ਤਾਂ ਗਿਆ ਹੀ ਹਾਂ। ਕਰ ਕਿਰਪਾ ਸੰਤ ਮਿਲੇ ਮੋਹਿ, ਤਿਨ ਤੇ ਧੀਰਜ ਪਾਇਆ। ਕਹਿੰਦੇ ਸਾਧ ਸੰਗਤ ਵਿੱਚ ਕਿਰਪਾ ਕਰਕੇ ਮੈਨੂੰ ਤੇਰੇ ਸੰਤ ਜਨ ਮਿਲ ਪਏ, ਉਹਨਾਂ ਤੋਂ ਮੈਨੂੰ ਹੌਸਲਾ ਮਿਲਿਆ। ਜਿਵੇਂ ਆਪਾਂ ਨੂੰ ਹੁਣ ਗੁਰੂ ਸਾਹਿਬ ਦੀ ਬਾਣੀ ਹੌਸਲਾ ਦੇ ਰਹੀ ਹੈ ਨਾ ਵੀ ਕਿਵੇਂ ਬਚਿਆ ਜਾਣਾ, ਬੰਦੇ ਨੂੰ ਹੌਸਲਾ ਹੀ ਤਾਂ ਅੱਗੇ ਲਿਜਾਂਦਾ ਹੈ। ਤੇ ਕਹਿੰਦੇ ਮੈਨੂੰ ਹੌਸਲਾ ਮਿਲ ਗਿਆ ਜਦੋਂ ਦਾ ਮੈਂ ਸਤ ਸੰਗਤ ਵਿੱਚ ਆਉਣ ਲੱਗ ਗਿਆ, ਮੈਨੂੰ ਹੌਸਲਾ ਮਿਲ ਗਿਆ। ਸੰਤੀ ਮੰਤ ਦਿਓ ਮੋਹਿ ਨਿਰਭਉ ਗੁਰ ਕਾ ਸ਼ਬਦ ਕਮਾਇਆ। ਸੰਤਾਂ ਨੇ ਮੈਨੂੰ ਇਹਨਾਂ ਪੰਜਾਂ ਬਿਖਾਦੀਆਂ ਤੋਂ ਨਿੱਡਰ ਕਰਨ ਵਾਲਾ ਉਪਦੇਸ਼ ਦੇ ਦਿੱਤਾ ਹੈ, ਨਾਮ ਦੇ ਦਿੱਤਾ ਹੈ। ਮੈਂ ਹੁਣ ਗੁਰੂ ਦਾ ਸ਼ਬਦ ਆਪਣੇ ਜੀਵਨ ਵਿੱਚ ਧਾਰਿਆ ਹੈ। ਇੱਥੇ ਹੁਣ ਦੱਸ ਰਿਹਾ, ਜਦੋਂ ਗੁਰੂ ਦੀ ਕਿਰਪਾ ਹੋ ਜਾਏ ਨਾ, ਗੁਰੂ ਸਾਹਿਬ ਦੀ, ਜਿਵੇਂ ਆਪਾਂ ਆਉਣੇ ਸਾਡੇ ਤੇ ਕਿਰਪਾ ਹੋ ਜਾਏ, ਫਿਰ ਬੰਦਾ ਬੇਪਰਵਾਹ ਹੋ ਜਾਂਦਾ। ਇੱਥੇ ਦੱਸ ਰਿਹਾ, ਕਹਿੰਦੇ ਹੁਣ ਮੈਂ ਸੰਤ ਜਨਾਂ ਦੇ ਚਰਨੀ ਲੱਗ ਗਿਆ ਸਾਂ, ਇੱਥੇ ਮੈਨੂੰ ਮੇਰੇ ਤੇ ਰਹਿਮਤ ਹੋਈ ਹੈ ਕਿ ਮੈਨੂੰ ਨਾਮ ਸ਼ਬਦ ਮਿਲ ਗਿਆ, ਗੁਰਬਾਣੀ ਮਿਲ ਗਈ ਹੈ। ਹੁਣ ਗੁਰਬਾਣੀ ਨੂੰ ਪੜ੍ਹ ਪੜ੍ਹ ਕੇ ਮੈਂ ਆਪਣੇ ਜੀਵਨ ਦੇ ਵਿੱਚ ਇਹਨੂੰ ਧਾਰ ਲੈਣਾ।
ਤੇ ਮੈਂ ਇਹਨਾਂ ਪੰਜ ਬਿਖਾਦੀਆਂ ਨੂੰ ਆਪਣੇ ਅੰਦਰੋਂ ਕੱਢ ਦੇਣਾ। ਫਿਰ ਕਹਿੰਦੇ ਜੀਤ ਲਏ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ। ਉਹ ਗੁਰੂ ਦੀ ਆਤਮਿਕ ਅਡੋਲਤਾ ਦੇਣ ਵਾਲੀ ਤੇ ਸੁੱਖ ਦੇਣ ਵਾਲੀ ਬਾਣੀ ਦੀ ਬਰਕਤ ਨਾਲ ਮੈਂ ਉਹਨਾਂ ਪੰਜੇ ਵੱਡੇ ਝਗੜਾਲੂ ਜਿੱਤ ਲਏ ਨੇ, ਜਿਹੜਾ ਕਹਿੰਦੇ ਸੀ ਵੀ ਅਸੀਂ ਤਾਂ ਇਸ ਆਤਮਾ ਨੂੰ ਉੱਠਣ ਤੱਕ ਨਹੀਂ ਦਿੰਦੇ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਨੂੰ ਜਿੱਤ ਲੈਣਾ। ਇਸੇ ਨੂੰ ਕਹਿੰਦੇ ਨੇ ਮਨ ਜੀਤੇ ਜੱਗ ਜੀਤ। ਮਨ ਇਹਨਾਂ ਪੰਜਾਂ ਚੋਰਾਂ ਦਾ ਘਰ ਹੈ, ਇਹ ਪੰਜੇ ਚੋਰਾਂ ਦਾ ਗੜ੍ਹ ਹੈ ਮਨ। ਜਦੋਂ ਮਨ ਨੂੰ ਜਿੱਤ ਲਿਆ, ਸਮਝੋ ਜੰਗ ਜਿੱਤ ਗਏ, ਇਹਨਾਂ ਪੰਜਾਂ ਤੋਂ ਜਿੱਤ ਗਏ ਅਸੀਂ। ਤਾਂ ਗੁਰੂ ਸਾਹਿਬ ਕਹਿੰਦੇ ਦੇਖ ਭਾਈ, ਕਹਿੰਦੇ ਮੈਂ ਜਿੱਤ ਲਿਆ। ਕਿਵੇਂ ਜਿੱਤਿਆ? ਨਾਮ ਜਪ ਕੇ, ਬੰਦਗੀ ਕਰਕੇ, ਸੰਗਤ ਕਰਕੇ ਮੈਂ ਜਿੱਤ ਲਿਆ। ਇਹਨਾਂ ਸਹਿਜੇ ਸਹਿਜੇ ਬਾਣੀ ਪੜ੍ਹੀ, ਕਹਿੰਦੇ ਬਰਕਤ ਨਾਲ ਮੈਂ ਉਹ ਪੰਜੇ ਵੱਡੇ ਝਗੜਾਲੂ ਜਿੱਤ ਲਏ।